ਜਿਹੜਾ ਖੇਤਰ ਹੁੰਦਾ ਨਾ ਜੀ, ਉਹਦੇ 'ਚ ਕਈ ਪ੍ਰੋਬਲਮ ਆਉਂਦੀਆਂ। ਜ਼ਹਿਨੀਆਂ ਤੌਰ 'ਤੇ ਬਹੁਤ ਚੀਜ਼ਾਂ ਲਈ ਆਪਾਂ ਖੇਤਰੀ ਤੌਰ 'ਤੇ ਤਿਆਰ ਨਹੀਂ ਹੁੰਦੇ। ਮਸਲਨ ਵੈਸਟ 'ਚ ਜੇ ਤੁਸੀਂ ਕੋਈ ਧਾਰਮਿਕ ਟੀਕਾ ਟਿੱਪਣੀ ਕਰ ਸਕਦੇ ਹੋ, ਪਰ ਕਿਸੇ ਰੀਜਨ 'ਚ ਜੇ ਆਪਾਂ ਇੱਕ ਖਿੱਤੇ ਦੀ ਗੱਲ ਕਰੀਏ, ਉੱਥੇ ਇਸ ਤਰ੍ਹਾਂ ਪੋਸੀਬਲ ਨਹੀਂ। ਔਰ ਇਸ ਮੁਲਕ 'ਚ ਬਹੁਤ ਚੀਜ਼ਾਂ ਪੋਸੀਬਲ ਨਹੀਂ, ਕਿਉਂਕਿ ਇੱਥੇ ਧਰਮ ਥੋੜ੍ਹਾ ਜਿਹਾ ਧਾਰਮਿਕ ਪੱਧਰ 'ਤੇ ਬਹੁਤ ਛੇਤੀ ਤੁਹਾਨੂੰ ਸਵਾਲ ਖੜ੍ਹੇ ਕਰ ਦਿੱਤੇ ਜਾਂਦੇ ਆ। ਤਾਂ ਮੈਨੂੰ ਲੱਗਦਾ ਭਵਿੱਖ 'ਚ ਵੀ ਆ ਪਿੱਛੇ ਜਿੱਦਾਂ ਹੁਣ ਗਿੱਪੀ ਹੋਰਾਂ ਦੀ ਫਿਲਮ ਆਈ, ਉਹਦਾ ਵੀ ਖਾਸਾ ਵਿਵਾਦ ਉੱਠਿਆ। ਈਵਨ ਤਰਸੇਮ ਉਹਨਾਂ ਦੀ ਫਿਲਮ ਬਾਰੇ ਵੀ ਕੁਛ ਲੋਕਾਂ ਦੀਆਂ ਟਿੱਪਣੀਆਂ ਸੀ। ਤਾਂ ਮੈਨੂੰ ਲੱਗਦਾ ਜਿਹੜੇ ਸਬਜੈਕਟ ਆ ਉਹ ਸਮਾਜਿਕ ਹੀ ਬਣ ਸਕਦੇ ਆ, ਜਾਂ ਕਾਮੇਡੀ ਜਾਂ ਸਮਾਜਿਕ ਤਾਣੇ ਬਾਣੇ 'ਤੇ। ਜਿਹੜਾ ਇੱਕ ਰੁੱਖ ਕਰਿਆ ਸੀ ਪੰਜਾਬੀ ਸਿਨੇਮੇ ਨੇ ਧਾਰਮਿਕ ਫਿਲਮ ਵਾਲੇ ਪਾਸੇ ਨੂੰ, ਉਹ ਰੁਕਦਾ ਨਜ਼ਰ ਆ ਰਿਹਾ ਅਜੇ ਤੱਕ। ਪਿੱਛੇ ਜੇ ਬੁੱਧੀਜੀਵੀਆਂ ਦੀ ਅਤੇ ਸਿੱਖੀਜ਼ਮ ਨੂੰ ਜਿਹੜੇ ਲੀਡ ਕਰਨ ਵਾਲੇ ਜਥੇਦਾਰ ਆ, ਉਹਨਾਂ ਦੀ ਇੱਕ ਮੀਟਿੰਗ ਵੀ ਹੋਈ ਹੈ। ਅਜੇ ਪਹਿਲੀ ਹੈ, ਦੇਖੋ ਕੀ ਨਿਕਲਦਾ ਉਹਦੇ 'ਚ, ਕੁਝ ਸ਼ਰਤਾਂ ਤੈਅ ਹੋ ਜਾਣਗੀਆਂ। ਦੇਖੋ, ਇੱਕ ਚੀਜ਼ ਹੋਣੀ ਚਾਹੀਦੀ ਹੈ, ਜੇ ਕਿਸੇ ਨੇ ਧਾਰਮਿਕ ਫਿਲਮ ਬਣਾਉਣੀ ਹੈ ਤਾਂ ਉਹਦੇ ਲਈ ਕੋਈ ਇਸ ਤਰ੍ਹਾਂ ਦੀ ਸੰਸਥਾ ਜਾਂ ਐਸੋਸੀਏਸ਼ਨ ਚਾਹੀਦੀ ਹੈ ਜਿਹਦੇ ਨਾਲ ਬੈਠ ਕੇ ਡਿਸਕਸ਼ਨ ਕਰੇ ਕਿ ਕੀ ਮੈਂ ਸਕ੍ਰਿਪਟ। ਕੀ ਹੁੰਦਾ ਕਿ ਬੰਦਾ ਜਦੋਂ ਫਿਲਮ ਬਣਾ ਲੈਂਦਾ, ਉਹਦੀ ਬਹੁਤ ਪ੍ਰੋਡਿਊਸਰ ਦਾ ਪੈਸਾ ਬਹੁਤ ਲੱਗ ਜਾਂਦਾ, ਉਸ ਮੋੜ 'ਤੇ ਜਾ ਕੇ ਫਿਰ ਉਹ ਟੁੱਟ ਜਾਂਦਾ।